ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ verbo potere ਦਾ passato, ਮਤਲਬ ਪਾਸਟ ਫਾਰਮ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Verbo potere, potere ਦਾ ਭਾਵ ਹੁੰਦਾ ਸਕਣਾ। ਜੇ ਫੁੱਲ ਵਰਬ ਦੀ ਗੱਲ ਕਰੀਏ ਤਾਂ ਇਸ ਦਾ ਭਾਵ ਹੁੰਦਾ ਸਕਣਾ। ਸਕਣਾ, ਕੁਝ ਕਰ ਸਕਣਾ, ਕੁਝ ਕਰ ਸਕੇ ਜਾਂ ਕੁਝ ਨਹੀਂ ਕਰ ਸਕੇ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਮੈਂ ਕਰ ਸਕਿਆ। ਮੈਂ ਕਰ ਸਕਿਆ ਨੂੰ ਇਟਾਲੀਅਨ ਦੇ ਵਿੱਚ ਅਸੀਂ ਕਹਾਂਗੇ io ho potuto। Ho potuto ਵੀ ਕਿਹਾ ਜਾ ਸਕਦਾ, io ਨੂੰ ਸਕਿਪ ਵੀ ਕੀਤਾ ਜਾ ਸਕਦਾ ਹੈ। Ho potuto ਭਾਵ ਮੈਂ ਕਰ ਸਕਿਆ। ਹੁਣ ਵਾਕ ਦੇਖ ਲੈਂਦੇ ਹਾਂ। Finalmente ieri, ਆਖਿਰਕਾਰ ਕੱਲ੍ਹ ਜਾਂ ਫਾਈਨਲੀ ਕੱਲ੍ਹ, ho potuto superare l'esame, ਮੈਂ ਐਗਜ਼ਾਮ ਪਾਸ ਕਰ ਸਕਿਆ। ਆਖਿਰਕਾਰ ਮੈਂ ਕੱਲ੍ਹ ਪ੍ਰੀਖਿਆ ਪਾਸ ਕਰ ਸਕਿਆ। ਨੈਕਸਟ ਫਰਾਜ਼ੇ ਹੈਗਾ ਜੀ io ho potuto parlare con il professore, ਮੈਂ ਪ੍ਰੋਫੈਸਰ ਨਾਲ ਗੱਲ ਕਰ ਸਕੀ ਜਾਂ ਕਰ ਸਕਿਆ। Ho potuto ਕਰ ਸਕਿਆ, parlare ਮਤਲਬ ਗੱਲਬਾਤ ਕਰਨਾ। ਸਾਡਾ ਨੈਕਸਟ ਵਾਕ ਹੈ ਜੀ non ho potuto arrivare in tempo, ਮੈਂ ਸਮੇਂ ਸਿਰ ਨਹੀਂ ਪਹੁੰਚ ਸਕਿਆ। Arrivare ਦਾ ਮਤਲਬ ਹੁੰਦਾ ਪਹੁੰਚਣਾ, non ho potuto ਦਾ ਮਤਲਬ ਕੀ ਹੋ ਗਿਆ? ਮੈਂ ਨਹੀਂ ਕਰ ਸਕਿਆ। ਕੀ ਨਹੀਂ ਕਰ ਸਕਿਆ? ਪਹੁੰਚਣ ਦਾ ਕੰਮ ਨਹੀਂ ਕਰ ਸਕਿਆ। ਨੈਕਸਟ ਹੈ hai potuto। Hai potuto ਦਾ ਭਾਵ ਹੈ ਕਿ ਤੂੰ ਕਰ ਸਕਿਆ। ਮਤਲਬ ਜਦੋਂ ਤੁਸੀਂ ਕਿਸੇ ਨੂੰ ਕਹਿਣਾ ਚਾਹੁੰਦੇ ਹੋ ਤੂੰ ਕਰ ਸਕਿਆ ਕੋਈ ਵੀ ਕੰਮ, ਤਾਂ ਤੁਸੀਂ ਕਹੋਗੇ hai potuto। ਆਪਣੇ ਲਈ ho potuto, ਦੂਜੇ ਬੰਦੇ ਲਈ hai potuto। Hai potuto chiamare alla tua mamma? ਕੀ ਤੂੰ ਆਪਣੀ ਮੰਮੀ ਨੂੰ ਫੋਨ ਕਰ ਸਕਿਆ? Chiamare ਮਤਲਬ ਫੋਨ ਕਰਨਾ, hai potuto ਤੂੰ ਕਰ ਸਕਿਆ, chiamare ਕਾਲ ਜਾਂ ਫੋਨ। ਮੰਮਾ ਤੁਹਾਨੂੰ ਪਤਾ ਹੀ ਆ ਕਿ ਮੰਮੀ ਨੂੰ ਬੋਲਦੇ ਆ। ਨੈਕਸਟ ਵਾਕ ਹੈ ਸਾਡਾ Hai potuto capire il problema? ਕੀ ਤੂੰ ਪ੍ਰੋਬਲਮ ਸਮਝ ਸਕਿਆ? Capire ਮਤਲਬ ਹੁੰਦਾ ਸਮਝਣਾ, hai potuto ਤੂੰ ਸਕਿਆ, ਕੀ problema। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਵਾਕ ਆ Hai potuto vedere il concerto ieri? ਕੀ ਤੂੰ ਕੱਲ੍ਹ ਕਨਸਰਟ ਦੇਖ ਸਕਿਆ? ਮਤਲਬ ਤੂੰ ਉੱਥੇ ਜਿਹੜਾ ਸੰਗੀਤ ਸਮਾਰੋਹ ਸੀ ਉਹ ਦੇਖ ਸਕਿਆ ਤੂੰ? Hai ਮਤਲਬ ਤੂੰ। ਅਗਲਾ ਸਾਡਾ ਹੈਗਾ ਏ ਉਹ ਕਰ ਸਕਿਆ ਜਾਂ ਉਹ ਕਰ ਸਕੀ, ਕਿੱਦਾਂ ਕਹਿ ਸਕਦੇ ਹਾਂ ਇਟਾਲੀਅਨ ਦੇ ਵਿੱਚ? ਅਸੀਂ ਕਹਾਂਗੇ, ਜੇ ਤਾਂ ਉਹ ਮੁੰਡਾ ਹੈ ਫਿਰ ਅਸੀਂ ਕਹਾਂਗੇ lui ha potuto, ਜੇ ਉਹ ਕੁੜੀ ਆ ਫਿਰ ਅਸੀਂ ਕਹਾਂਗੇ lei ha potuto। Lei ha potuto ਦਾ ਭਾਵ ਹੈ ਉਹ ਕਰ ਸਕੀ, lui ha potuto ਦਾ ਭਾਵ ਹੈ ਉਹ ਕਰ ਸਕਿਆ। Lui ha potuto trovare una soluzione al problema, ਉਹ ਸਮੱਸਿਆ ਦਾ ਹੱਲ ਲੱਭ ਸਕਿਆ।
Hai potuto, ho potuto, ਇਹਨਾਂ ਸ਼ਬਦਾਂ ਤੋਂ ਬਾਅਦ ਤੁਸੀਂ ਕੋਈ ਵੀ verbo ਲਗਾ ਸਕਦੇ ਹੋ, ਪਰ ਪੂਰੀ ਲਗਾਣੀ ਆ ਆਪਣੀ ਨੀਡ ਦੇ ਅਕੋਰਡਿੰਗ। Lui ha potuto leggere una email della sua amica। ਉਹ ਆਪਣੀ ਸਹੇਲੀ ਦੀ ਈਮੇਲ ਪੜ੍ਹ ਸਕਿਆ। Leggere ਹੁੰਦਾ ਪੜ੍ਹਨਾ ਤੇ ਈਮੇਲ ਤੁਹਾਨੂੰ ਪਤਾ ਈਮੇਲ ਹੁੰਦੀ ਆ। Lui ha potuto arrivare prima del tram। ਉਹ ਟਰਾਮ ਤੋਂ ਪਹਿਲਾਂ ਪਹੁੰਚ ਸਕਿਆ, ਮਤਲਬ ਟਰਾਮ ਦੇ ਆਉਣ ਤੋਂ ਪਹਿਲਾਂ ਹੀ ਉਹ ਪਹੁੰਚ ਸਕਿਆ ਉੱਥੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, please do like, share and subscribe my channel. Next ਹੈ ਜੀ ਅਸੀਂ ਕਰ ਸਕੇ। ਅਸੀਂ ਕਰ ਸਕੇ ਕਿੱਦਾਂ ਕਹਿ ਸਕਦੇ ਹਾਂ? Noi abbiamo potuto, ਅਸੀਂ ਕਰ ਸਕੇ, ਜਾਂ ਫਿਰ ਇਕੱਲਾ ਕਹਿ ਸਕਦੇ ਹੋ abbiamo potuto। ਕੀ ਕਰ ਸਕੇ? ਕੋਈ ਵੀ ਕਿਰਿਆ ਹੋ ਸਕਦੀ ਹੈ, studiare, leggere, parlare, andare, venire, ਕੋਈ ਵੀ ਲਗਾ ਸਕਦੇ ਹੋ ਆਪਣੀ ਨੀਡ ਦੇ ਅਕੋਰਡਿੰਗ। Per esempio, meno male abbiamo potuto finire il lavoro in orario। ਸ਼ੁਕਰ ਹੈ ਅਸੀਂ ਆਪਣਾ ਕੰਮ ਸਮੇਂ ਸਿਰ ਪੂਰਾ ਕਰ ਸਕੇ। In orario ਵੀ ਲਗਾ ਸਕਦੇ ਹੋ, in tempo ਵੀ ਕਹਿ ਸਕਦੇ ਹੋ ਸਮੇਂ ਸਿਰ ਕਹਿਣ ਦੇ ਲਈ। Abbiamo potuto vedere il tramonto dalla terrazza। ਅਸੀਂ terrazza ਕੀ ਹੁੰਦੀ ਆ? ਛੱਤ ਤੋਂ, ਟੈਰੇਸ ਤੋਂ ਅਸੀਂ ਸੂਰਜ ਡੁੱਬਣ ਦਾ ਦ੍ਰਿਸ਼ ਆ ਜਿਹੜਾ tramonto ਆ ਉਹ ਦੇਖ ਸਕੇ। ਨੈਕਸਟ ਫਰਾਜ਼ ਹੈ ਸਾਡਾ Abbiamo potuto raccogliere tutti i dati entro la scadenza prevista। Scadenza prevista ਕੀ ਹੁੰਦਾ ਹੈ ਕਿ ਜਿੰਨਾ ਸਮਾਂ ਦਿੱਤਾ ਗਿਆ ਸੀ, ਐਕਸੈਪਟ ਕੀਤਾ ਗਿਆ ਸੀ, ਮਤਲਬ ਜਿਹਦੀ ਐਕਸਪੈਕਟੇਸ਼ਨ ਰੱਖੀ ਸੀ ਕਿ ਉਨੇ ਸਮੇਂ ਦੇ ਵਿੱਚ ਅਸੀਂ ਸਾਰਾ ਡੇਟਾ ਜਿਹੜਾ ਉਹ ਇਕੱਠਾ ਕਰ ਸਕੇ। Dati ਮਤਲਬ ਡੇਟਾ, ਕਿਸੇ ਚੀਜ਼ ਦੀ ਇਨਫੋਰਮੇਸ਼ਨ। ਨੈਕਸਟ ਹੈ ਜੀ ਸਾਡਾ ਤੁਸੀਂ ਸਾਰੇ ਕਰ ਸਕੇ। ਕਿੱਦਾਂ ਕਹਾਂਗੇ? Voi avete potuto, voi avete potuto। ਇਹਨਾਂ ਫਰਾਜ਼ਿਸ ਦੇ ਵਿੱਚ ਸਿਰਫ ਇਹੀ ਧਿਆਨ ਰੱਖਣਾ ਹੁੰਦਾ ਕਿ ਜਿਹੜੀ potuto ਤੋਂ ਬਾਅਦ verbo ਆਉਣੀ ਆ, ਹਮੇਸ਼ਾ ਫੁੱਲ ਜਾਏਗੀ। Per esempio, voi avete potuto risolvere il problema con l'aiuto dei colleghi। ਤੁਸੀਂ ਆਪਣੇ ਸਾਥੀਆਂ ਦੀ ਮਦਦ, colleghi ਕੀ ਹੁੰਦੇ ਨੇ? ਸਾਥੀ, ਦੀ ਮਦਦ ਨਾਲ ਸਮੱਸਿਆ ਨੂੰ ਹੱਲ ਕਰ ਸਕੇ। Risolvere ਦਾ ਮਤਲਬ ਹੁੰਦਾ ਹੱਲ ਕਰਨਾ ਕਿਸੇ ਚੀਜ਼ ਨੂੰ। Voi avete potuto ordinare qualcosa o no? ਕੀ ਤੁਸੀਂ ਕੁਝ ਆਰਡਰ ਕਰ ਸਕੇ ਕਿ ਨਹੀਂ? Ordinare ਦਾ ਮਤਲਬ ਕੀ ਹੁੰਦਾ? ਕਿਸੇ ਚੀਜ਼ ਦਾ ਆਰਡਰ ਦੇਣਾ। ਸਾਡਾ ਨੈਕਸਟ ਵਾਕ ਹੈ ਜੀ Voi avete potuto partecipare alla riunione online। ਤੁਸੀਂ ਮੀਟਿੰਗ ਵਿੱਚ ਆਨਲਾਈਨ ਹਿੱਸਾ ਲੈ ਸਕੇ।
Riunione ਕੀ ਹੁੰਦਾ? ਮੀਟਿੰਗ। ਆਨਲਾਈਨ ਮਤਲਬ ਆਨਲਾਈਨ ਕਿਸੇ ਨੈਟਵਰਕ ਥਰੂ। Partecipare ਹੁੰਦਾ ਹਿੱਸਾ ਲੈਣਾ। ਨੈਕਸਟ ਆ ਸਾਡਾ ਉਹ ਕਰ ਸਕੇ। ਕਿੱਦਾਂ ਕਹਾਂਗੇ ਉਹ ਕਰ ਸਕੇ? Loro hanno potuto ਜਾਂ hanno potuto। Loro ਵੀ ਕਹਿਣ ਦੀ ਜ਼ਰੂਰਤ ਨਹੀਂ ਆ, ਜੇ ਤੁਹਾਨੂੰ ਮਤਲਬ coniugazione ਸਹੀ ਯਾਦ ਆ ਤਾਂ hanno potuto ਵੀ ਕਹਿ ਸਕਦੇ ਹੋ। Loro hanno potuto comprare una macchina preferita dopo il lavoro sodo. Lavoro sodo ਕੀ ਹੁੰਦਾ? ਸਖਤ ਮਿਹਨਤ ਤੋਂ ਬਾਅਦ ਉਹ ਆਪਣੀ ਮਨਪਸੰਦੀਦਾ ਕਾਰ ਖਰੀਦ ਸਕੇ। ਨੈਕਸਟ ਹੈ ਸਾਡਾ loro hanno potuto apprendere la lingua in soli 6 mesi। ਉਹ ਸਿਰਫ 6 ਮਹੀਨਿਆਂ ਵਿੱਚ ਹੀ ਜਿਹੜੀ ਲੈਂਗੁਏਜ ਆ ਸਿੱਖਣ ਦੇ ਯੋਗ ਹੋ ਗਏ ਆ, ਠੀਕ ਹੈ, ਸਿੱਖ ਸਕੇ ਜਾਂ ਯੋਗ ਹੋ ਚੁੱਕੇ ਆ। Loro hanno potuto dormire bene। ਉਹ ਚੰਗੀ ਨੀਂਦ ਸੌਂ ਸਕੇ। Dormire ਦਾ ਭਾਵ ਹੁੰਦਾ ਸੌਣਾ, ਸੌਂ ਸਕੇ। ਇਸੇ ਤਰ੍ਹਾਂ ਉਮੀਦ ਕਰਦੀ ਹਾਂ ਮੈਂ ਤੁਹਾਡੇ ਤੋਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।